ਵਾਹਿਗੁਰੂ ਵਾਹਿਗੁਰੂ ਵਾਹਿਗੁਰੂ।
ਉਣੰਜਵਾਂ ਬਚਨ ਹੈ ਬਚਨ ਹੈ ਗੁਰੂ ਸਾਹਿਬ ਜੀ ਦਾ, ਗੁਰਸਿੱਖ ਦਾ ਇਤਬਾਰ ਕਰਨਾ। ਕਿਉਂਕਿ ਕਈ ਵੇਲੇ ਬੰਦਾ ਧੋਖਾ ਖਾ ਜਾਂਦਾ ਨਾ, ਤਾਂ ਫਿਰ ਕਿਸੇ ਦਾ ਵੀ ਇਤਬਾਰ ਨਹੀਂ ਕਰਦਾ। ਪਰ ਗੁਰਸਿੱਖ ਨੇ ਗੁਰਸਿੱਖ ਦਾ ਇਤਬਾਰ ਕਰਨਾ ਹੈ। ਅੱਜ ਜਿਹੜੇ ਸਾਡੀ ਕੌਮ ਦੇ ਵਿੱਚ ਵਖਰੇਵੇਂ ਪੈਦਾ ਹੋ ਰਹੇ ਆ, ਅਲੱਗ-ਅਲੱਗ ਧੜੇ ਬਣ ਗਏ, ਅਲੱਗ-ਅਲੱਗ ਸੰਸਥਾਵਾਂ ਬਣ ਗਈਆਂ, ਉਹਨਾਂ ਦਾ ਕਾਰਨ ਇੱਕੋ ਹੀ ਹੈ ਕਿ ਸਾਡਾ ਇਤਬਾਰ ਇੱਕ ਦੂਸਰੇ ਦੇ ਉੱਪਰ ਖਤਮ ਹੋ ਗਿਆ ਹੈ। ਸਤਿਗੁਰੂ ਤਾਂ ਕਹਿੰਦੇ ਕਿ ਆਓ ਭਾਈ ਹੋਵੋ ਇਕੱਤਰ, ਮਿਲੋ ਮੇਰੇ ਭਾਈ, ਦੁਬਿਧਾ ਦੂਰ ਕਰੋ ਲਿਵ ਲਾਏ। ਇਤਬਾਰ ਕਰਨਾ ਹੈ, ਇਤਬਾਰ ਖਤਮ ਹੋ ਗਿਆ ਹੈ। ਅਸੀਂ ਧੜਿਆਂ ਦੇ ਸਿੱਖ ਬਣ ਕੇ ਰਹਿ ਗਏ, ਮਾਫ ਕਰਨਾ। ਕੋਈ ਟਕਸਾਲੀ ਸਿੱਖ ਹੋ ਗਿਆ, ਕੋਈ ਮਿਸ਼ਨਰੀ ਸਿੱਖ ਹੋ ਗਿਆ, ਕੋਈ ਨਾਨਕਸਰੀਆ ਹੋ ਗਿਆ, ਕੋਈ ਰਾੜੇ ਵਾਲਿਆਂ ਦਾ ਹੋ ਗਿਆ, ਕੋਈ ਕਿਸੇ ਦਾ ਹੋ ਗਿਆ, ਕਿਸੇ ਬਹੁਤ ਘੱਟ ਤੁਹਾਨੂੰ ਮਿਲਣਗੇ ਅਸੀਂ ਗੁਰੂ ਗ੍ਰੰਥ ਸਾਹਿਬ ਦੇ ਸਿੱਖ ਹਾਂ। ਸਿੱਖ ਗੁਰੂ ਗ੍ਰੰਥ ਸਾਹਿਬ ਦੇ ਬਣਨਾ ਸੀ, ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਦੇ ਸਿੱਖ ਬਣਨਾ ਸੀ। ਅਸੀਂ ਜੀ ਅੰਮ੍ਰਿਤ ਨਾਨਕਸਰੀਆਂ ਦਾ ਛਕਿਆ, ਅਸੀਂ ਜੀ ਟਕਸਾਲੀਆਂ ਦਾ ਛਕਿਆ। ਅੰਮ੍ਰਿਤ ਤਾਂ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਦੀ ਦਾਤ ਹੈ। ਜਦੋਂ ਇਤਬਾਰ ਕਰਾਂਗੇ ਇੱਕ ਦੂਸਰੇ ਤੇ, ਇਤਬਾਰ ਕਰਾਂਗੇ, ਭਰੋਸਾ ਬਣੇਗਾ, ਪ੍ਰੇਮ ਵਧੇਗਾ। ਭਾਵੇਂ ਘਰ ਦੇ ਵਿੱਚ ਆ, ਭਾਵੇਂ ਅਸੀਂ ਸਮਾਜ ਦੇ ਵਿੱਚ ਰਹਿੰਦੇ ਹਾਂ। ਜਦੋਂ ਇੱਕ ਦੂਸਰੇ ਦਾ ਇਤਬਾਰ ਕਰਦੇ ਹਾਂ ਤੇ ਉਹ ਪਰਿਵਾਰ ਵੀ, ਉਹ ਸਮਾਜ ਵੀ ਤਰੱਕੀ ਕਰਦਾ ਹੈ। ਇਹ ਬੜੀ ਸੋਚ ਗੁਰੂ ਸਾਹਿਬ ਜੀ ਦੀ ਲੰਬੇਰੀ ਸੋਚ ਹੈ ਵੀ ਗੁਰਸਿੱਖ ਦਾ ਇਤਬਾਰ ਕਰਨਾ ਹੈ। ਪਰ ਗੁਰੂ ਸਾਹਿਬ ਮਹਾਰਾਜ ਨਾਲ ਇਹ ਵੀ ਬਾਣੀ ਦੇ ਵਿੱਚ ਬਖਸ਼ਿਸ਼ ਕੀਤਾ ਹੈ, ਕਹਿੰਦੇ ਆਪਣਾ ਇਤਬਾਰ ਵੀ ਬੰਦਾ ਖੋਹ ਲੈਂਦਾ, ਰੱਬ ਤੋਂ ਵੀ ਖੋਹ ਲੈਂਦਾ, ਰੱਬ ਤੇ ਵੀ ਲੋਕੀ ਇਤਬਾਰ ਨਹੀਂ ਕਰਦੇ। ਜੇ ਸਾਨੂੰ ਉੱਥੇ ਵਿਸ਼ਵਾਸ ਆ ਗਿਆ, ਕਹਿੰਦੇ ਜਾਂ ਕੇ ਹਿਰਦੇ ਵਿਸ਼ਵਾਸ ਪ੍ਰਭ ਆਇਆ ਤਤ ਗਿਆਨ ਤਿਸ ਮਨ ਪ੍ਰਗਟਾਇਆ। ਵਿਸ਼ਵਾਸ, ਇਤਬਾਰ ਜਿਹੜਾ ਹੈ, ਭਰੋਸਾ ਜਿਹੜਾ ਹੈ ਇੱਕ ਦੂਸਰੇ ਤੇ, ਰੱਬ ਤੇ ਲੋਕਾਂ ਨੂੰ ਭਰੋਸਾ ਨਹੀਂ ਹੈ। ਤੇ ਗੁਰੂ ਸਾਹਿਬ ਤਾਂ ਬੜੀ ਲੰਬੇਰੀ ਸੋਚ ਦੱਸ ਰਹੇ ਆ, ਕਹਿੰਦੇ ਗੁਰਸਿੱਖ ਦਾ ਇਤਬਾਰ ਕਰਨਾ ਹੈ। ਪਰ ਇਹਨਾਂ ਨੇ ਕਈਆਂ ਲੋਕਾਂ ਨੇ ਆਪਣਾ ਇਤਬਾਰ ਆਪ ਹੀ ਖਤਮ ਕਰ ਲਿਆ। ਅੱਗੇ ਕੌਮ ਦੇ ਜਥੇਦਾਰ ਹੁੰਦੇ ਸਨ ਅਕਾਲੀ ਫੂਲਾ ਸਿੰਘ ਵਰਗੇ, ਮਹਾਰਾਜਾ ਰਣਜੀਤ ਸਿੰਘ ਵਰਗਿਆਂ ਨੂੰ ਵੀ ਸਜ਼ਾਵਾਂ ਦਿੱਤੀਆਂ ਉਹਨਾਂ ਨੇ। ਰਾਜੇ ਹੁੰਦੇ ਸੀ ਨਵਾਬ ਕਪੂਰ ਸਿੰਘ ਵਰਗੇ, ਆਵਾਜ਼ ਆਉਂਦੀ ਸੀ ਸ੍ਰੀ ਅਕਾਲ ਤਖਤ ਸਾਹਿਬ ਤੋਂ, ਪੂਰੀ ਕੌਮ ਮੰਨਦੀ ਹੈ। ਅੱਜ ਅੱਧੇ ਮੰਨਣ ਨੂੰ ਤਿਆਰ ਨਹੀਂ ਹਨ, ਅੱਧੀ ਕੌਮ ਮੰਨਦੀ ਨਹੀਂ, ਅੱਧੀ ਹੁਕਮ ਮੰਨਦੀ ਹੈ।
ਕਿਉਂਕਿ ਇਤਬਾਰ ਹੀ ਉਹਨਾਂ ਨੇ ਗਵਾ ਲਿਆ, ਕਿਉਂਕਿ ਉਹ ਆਪਣੀ ਭਾਸ਼ਾ ਨਹੀਂ ਬੋਲਦੇ, ਬੁਲਾਈ ਹੋਈ ਬੋਲੀ ਬੋਲਦੇ ਆ। ਉਹਨਾਂ ਉਹਨਾਂ ਨੇ ਵੀ ਆਪਣਾ ਇਤਬਾਰ ਗਵਾ ਲਿਆ ਹੈ। ਪਰ ਗੁਰੂ ਸਾਹਿਬ ਜੀ ਨੇ ਸਾਨੂੰ ਇੱਥੇ ਸੋਝੀ ਦੇ ਰਿਹਾ, ਕਹਿੰਦੇ ਗੁਰਸਿੱਖ ਦਾ ਇਤਬਾਰ ਕਰਨਾ, ਭਰੋਸਾ ਕਰਨਾ। ਔਰ ਜੇ ਇਤਬਾਰ ਕੋਈ ਕਰ ਰਿਹਾ ਤੇ ਉਹਦਾ ਭਰੋਸਾ ਤੋੜਨਾ ਨਹੀਂ ਹੈ। ਇੱਕ ਦੂਸਰੇ ਦਾ ਆਪਾਂ ਜੇ ਸਾਡੇ ਤੇ ਅਸੀਂ ਕਿਸੇ ਤੇ ਇਤਬਾਰ ਕਰਦੇ ਹਾਂ ਤੇ ਉਹਨੂੰ ਵੀ ਦੂਸਰੇ ਨੂੰ ਵੀ ਇਤਬਾਰ ਤੋੜਨਾ ਨਹੀਂ ਚਾਹੀਦਾ।
ਸਤਨਾਮ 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 ਜੀ, ਵਾਹਿਗੁਰੂ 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 ਜੀ।